ਮਾਇਆ ਉੱਥੇ ਪਹੁੰਚਦੀ ਕਰੀਏ ਵੀ ਉਹਨਾਂ ਦੇ ਅਗਲੇ ਕੰਮ ਨਾ ਰੁਕਣ, ਬਸ ਠੀਕ ਆ। ਹਾਲਾਤ ਤੇ ਮੈਂ ਵਾਰ-ਵਾਰ ਨਹੀਂ ਰਿਪੀਟ ਕਰਨਾ ਭਾਜੀ, ਕਹਿਣ ਵਾਲੀ ਗੱਲ ਆ ਯਾਰ ਕੋਈ ਯਾਰ ਯਾਰ ਵਿਚਾਰਿਆਂ ਦਾ ਇੱਕ ਇੱਕ ਕਮਰਾ ਸਾਰਾ ਕੁਝ ਹੀ ਰੁੜ ਗਿਆ ਯਾਰ, ਕਿੱਥੇ ਸੌਣਗੇ ਉਹ? ਹਾਂ, ਕਿੱਥੇ ਸੌਣਗੇ? ਠੀਕ ਆ। ਆ ਸਾਡੇ ਅਮਨ ਵੀਰ ਨੇ, ਇਹਨਾਂ ਨੇ ਪ੍ਰੋਪਰ ਸਾਨੂੰ ਪ੍ਰੋਪਰ ਘਰ ਬਣਾ। ਵੀਰੇ ਕਿੰਨੇ ਰਸ ਆਪ ਆ ਗਏ ਆਪਣੇ ਕੋਲ? ਦਸ ਦਸ ਪੰਦਰਾਂ ਵੀਰੇ ਕੋਲ ਆ ਗਏ, ਠੀਕ ਆ।
ਪੰਦਰਾਂ ਤੋਂ
ਅੱਜ ਆਪਾਂ ਵੀਰੇ ਸੌ ਘਰ ਕਵਰ ਕਰਨਾ ਹੈ। ਮੇਰੀ ਗੱਲ ਸੁਣ ਲਓ ਸਾਰੇ, ਆਪਾਂ ਇੰਟਰਵਿਊ ਤੇ ਵੀ ਹੁਣ ਟਾਈਮ ਨਾ ਲਾਈਏ।
ਬਿਲਕੁਲ ਬਾਈ, ਜਿੱਦਾਂ ਕੱਲ ਅਸੀਂ ਅਸੀਂ ਗਏ ਸੀ ਬਾਈ, ਇੱਕ ਗ੍ਰੰਥੀ ਸਿੰਘ, ਉਹ ਕਹਿੰਦਾ ਉੱਨੀ ਸਾਲ ਦਾ ਮੁੰਡਾ, ਉਹਨੇ ਮਿਹਨਤ ਕਰ ਕਰਕੇ ਘਰ ਬਣਾਇਆ, ਉਹ ਕਹਿੰਦਾ ਸਾਰਾ ਰੁੜ ਗਿਆ ਪਿੱਛੇ ਨਾ।
ਭਾਊ ਜੀ ਤੋਂ ਪੁੱਛੋ ਯਾਰ ਕੀ ਸਾਡਾ ਹਾਲਾਤ ਸੀ ਕੱਲ ਯਾਰ।
ਬਾਈ ਕੀ ਮਹਿਸੂਸ ਕੀ ਹੁੰਦਾ ਬਾਈ, ਕਿਵੇਂ ਦਿਲੋਂ ਕੀ ਦੇਖਦੇ ਉੱਥੇ ਜਾ ਕੇ ਲੋਕਾਂ?
ਨਹੀਂ ਰਿਹਾ ਜਾਂਦਾ ਵੀਰੇ, ਨਹੀਂ ਰਿਹਾ ਜਾਂਦਾ ਯਾਰ, ਬ- ਬੜਾ ਹੋਰ ਤਰ੍ਹਾਂ ਫੀਲ ਹੁੰਦਾ। ਲੋੜ ਆ ਯਾਰ, ਨਾਲ ਖੜੋ।
ਅੱਜ ਲੱਗਦਾ ਕਿ ਸਾਰੇ ਪੰਜਾਬ ਅੱਜ ਲੱਗਦਾ ਪੰਜਾਬ ਦੇ ਹੋਰ ਲੋਕਾਂ ਨੂੰ ਵੀ ਜਿਹੜੇ ਆ ਗਰਾਊਂਡ ਤੇ ਆ ਕੇ ਕੰਮ ਕਰਨ ਦੀ, ਇਹਨਾਂ ਨਾਲ ਖੜਨ ਦੀ ਲੋੜ ਹੈ?
ਹਾਂਜੀ। ਵੀਰੇ ਅਸੀਂ ਪੰਜਾਬ ਦੇ ਬੱਚੇ ਆ, ਪੰਜਾਬ ਨੇ ਬਣਾਇਆ। ਮੈਂ ਫਿਰ ਫਿਰ ਰਿਪੀਟ ਕਰੀ।